ਚੱਕ ਕੇ ਮੈਨੂੰ ਕਹਿੰਦਾ ਕਿ ਆਹ ਤੁਹਾਨੂੰ ਉਹ ਬਾਬਾ ਜੀ ਕੀ ਕਿਰਪਾ ਨਾਲ ਰੱਖ ਦਿਓ, ਬਾਬਾ ਜੀ ਕੇ ਮੂਹਰੇ ਤੁਹਾਡੀ ਦੁੱਗਣਾ ਹੋ ਜਾਣਾ। ਮੈਨੂੰ ਉਹਦੇ ਠੱਗ ਕੇ ਗੱਲਾਂ ਵਿੱਚ ਦੇ ਕੇ ਮੇਰੇ ਉੱਪਰ ਤਾਂ ਪਤਾ ਨਹੀਂ ਕੀ ਜਾਦੂ ਕੀਤਾ ਔਰ ਮੇਰੀ ਸਾਰੀ ਮੁੰਦਰੀਆਂ ਲੈ ਗਿਆ। ਦੋਨੀ ਕੀ ਦੋਨੀ ਮੁੰਦਰੀਆਂ ਨਾਲ ਮੈਨੂੰ ਕਾਗਜ਼ ਥਮਾ ਗਿਆ, ਰੁਮਾਲ ਵਿੱਚ ਬੰਨ੍ਹ ਕੇ ਗਠੜੀ ਵੱਲੋਂ ਗਠੜੀ ਕੇ ਕਰਕੇ ਹੀ ਮੈਂ ਗੱਡੀ 'ਚ ਆ ਕੇ। ਵੀਰ ਜੀ, ਮੈਂ ਉੱਥੇ ਜਾ ਕੇ ਖੋਲਿਆ, ਇੱਕ ਦੋ ਦੁਕਾਨਾਂ ਬੈਂਕ, ਯੂਨੀਅਨ ਬੈਂਕ ਕੇ ਅੰਦਰ ਜਾ ਕੇ ਖੋਲਿਆ, ਉੱਥੇ ਕੁਛ ਨਹੀਂ ਸੀ। ਮੈਂ ਭੱਜੀ ਹੈ ਉਹਨੂੰ ਸੁੱਟਦੀ ਹੋਈ। ਇੱਥੇ ਆ ਕੇ ਦੇਖਿਆ ਤਾਂ ਇਹ ਗਲੀ ਵਿੱਚ ਲੰਘੇਂਗੇ, ਆਹ ਦੇਖੋ ਪਿਆ ਵਾ ਰੁਮਾਲ, ਉਹ ਵਿੱਚ ਜਿਹੜਾ ਮੇਰਾ ਸਾਮਾਨ ਬੰਨ੍ਹਿਆ ਸੀ ਚੱਕ ਕੇ ਲੈ ਕੇ ਲੰਘੇਂਗੇ। ਆਹ ਦੇਖੋ ਕਾਗਜ਼ ਪਏ, ਕਾਗਜ਼ਾਂ ਵਿੱਚ ਬੰਨ੍ਹ ਕੇ ਵਿੱਚੋਂ ਵਿਚਾਲੇ ਲੈ ਗਏ ਸੀ। ਤੁਹਾਡੇ ਕੋਲ ਮੇਰੀ ਰਿਕੁਐਸਟ ਹੈਗੀ ਹੈ, ਮੈਂ ਗਰੀਬਣੀ ਹੈਗੀ ਵੀਰ ਜੀ, ਮੇਰੇ ਮਰੇ ਮਾਂ ਬਾਪ ਦੀ ਚੀਜ਼ ਹੈਗੀ, ਮੈਨੂੰ ਕਿਤੇ ਵੀ ਕਰਕੇ ਮੈਨੂੰ ਉਹ ਨਿਸ਼ਾਨ ਹੈ ਮੇਰੇ ਮਾਂ ਬਾਪ ਦੀ, ਮੈਨੂੰ ਦਿਲਾ ਦਿਓ ਵੀਰ ਜੀ। ਮੈਨੂੰ ਲੱਭ ਕੇ ਕਿਤੇ ਵੀ, ਹੱਥ ਜੋੜ ਕੇ ਗੁਜ਼ਾਰਿਸ਼ ਕਰਦੀ ਹਾਂ।
ਨਹੀਂ, ਤੁਹਾਡਾ ਦੁੱਖ ਬਿਲਕੁਲ ਜਾਇਜ਼ ਹੈ ਜੀ। ਦੇਖੋ, ਤੁਹਾਡੀਆਂ ਯਾਦਗਾਰੀ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਕਹਿ ਰਹੇ ਹੋ। ਕੀ ਕੀ ਨੁਕਸਾਨ ਹੋਇਆ ਤੁਹਾਡਾ?
ਵੀਰ ਜੀ, ਦੋ ਮੁੰਦਰੀਆਂ ਹੈਗੀਆਂ ਸੋਨੇ ਦੀਆਂ। ਹਾਲੇ ਪੁਲਿਸ ਵਾਲੇ ਕੋਸ਼ਿਸ਼ ਕਰਦੇ ਹੈਗੇ, ਬਾਕੀ ਦਰਖਾਸਤ ਲਿਖੀ ਹੋਈ ਹੈ ਉਹਨਾਂ ਨੇ ਆਪਣੀ ਮੇਰੀ ਆਪਣੇ ਕੋਲ। ਕਹਿੰਦੇ ਹੈਗੇ ਤੁਹਾਡੀ ਹੈਲਪ ਕਰਾਂਗੇ, ਜਹਾਂ ਤਾਈਂ ਵੀ ਹੋਗੀ ਵਹਾਂ ਤਾਈਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਕੀ ਹੋਈ ਆ ਤੁਹਾਡੇ ਨਾਲ ਵਾਰਦਾਤ?
ਵੀਰ ਜੀ, ਬੀਚ ਬਾਜ਼ਾਰ ਵਿੱਚ ਮੈਂ ਜਾਂਦੀ ਸੀ ਸਕੂਲ ਵਿੱਚ ਇੰਟਰਵਿਊ ਵਾਸਤੇ, ਵਿਚਾਲੇ ਮੈਨੂੰ ਰੋਕ ਕੇ ਇੱਕ ਬੰਦਾ ਪੁੱਛਦਾ ਕਿ ਇੱਥੇ ਸ਼ਿਵ ਮੰਦਿਰ ਵੱਲੋਂ ਜਾਣ ਵਾਲਾ ਰਾਹ ਕਿਹੜਾ ਵਾ? ਮੈਂ ਉਹਨੂੰ ਦੱਸਿਆ ਆ ਹੈਗਾ, ਪਿੱਛੇ ਪਿੱਛੇ ਮੇਰੇ ਆ ਗਿਆ। ਦੋ, ਇੱਕ ਜਨਾਨੀ ਇੱਕ ਬੰਦਾ ਪੱਕੇ ਜਿਹੇ ਰੰਗ ਆ ਕੇ ਮੇਰਾ ਰਾਹ ਰੋਕ ਲਿੱਤਾ। ਉਹਨਾਂ ਨੂੰ ਇੱਕ ਪਾਸੇ ਮੈਨੂੰ ਰੋਕ ਕੇ ਮੇਰੀ ਮੁੰਦਰੀ ਆ ਚੱਕ ਲਿੱਤੀ ਉਂਗਲੀ ਵਿੱਚੋਂ। ਚੱਕ ਕੇ ਮੈਨੂੰ ਕਹਿੰਦਾ ਕਿ ਆਹ ਤੁਹਾਨੂੰ ਉਹ ਬਾਬਾ ਜੀ ਕੀ ਕਿਰਪਾ ਨਾਲ ਰੱਖ ਦਿਓ, ਬਾਬਾ ਜੀ ਕੇ ਮੂਹਰੇ ਤੁਹਾਡੀ ਦੁੱਗਣਾ ਹੋ ਜਾਣਾ। ਮੈਨੂੰ ਉਹਦੇ ਠੱਗ ਕੇ ਗੱਲਾਂ ਵਿੱਚ ਦੇ ਕੇ ਮੇਰੇ ਉੱਪਰ ਤਾਂ ਪਤਾ ਨਹੀਂ ਕੀ ਜਾਦੂ ਕੀਤਾ ਔਰ ਮੇਰੀ ਸਾਰੀ ਮੁੰਦਰੀਆਂ ਲੈ ਗਿਆ। ਦੋਨੀ ਕੀ ਦੋਨੀ ਮੁੰਦਰੀਆਂ ਨਾਲ ਮੈਨੂੰ ਕਾਗਜ਼ ਥਮਾ ਗਿਆ, ਰੁਮਾਲ ਵਿੱਚ ਬੰਨ੍ਹ ਕੇ ਗਠੜੀ ਵੱਲੋਂ ਗਠੜੀ ਕੇ ਕਰਕੇ ਹੀ ਮੈਂ ਗੱਡੀ 'ਚ ਆ ਕੇ। ਵੀਰ ਜੀ, ਮੈਂ ਉੱਥੇ ਜਾ ਕੇ ਖੋਲਿਆ, ਇੱਕ ਦੋ ਦੁਕਾਨਾਂ ਬੈਂਕ, ਯੂਨੀਅਨ ਬੈਂਕ ਕੇ ਅੰਦਰ ਜਾ ਕੇ ਖੋਲਿਆ, ਉੱਥੇ ਕੁਛ ਨਹੀਂ ਸੀ। ਮੈਂ ਭੱਜੀ ਹੈ ਉਹਨੂੰ ਸੁੱਟਦੀ ਹੋਈ। ਇੱਥੇ ਆ ਕੇ ਦੇਖਿਆ ਤਾਂ ਇਹ ਗਲੀ ਵਿੱਚ ਲੰਘੇਂਗੇ, ਆਹ ਦੇਖੋ ਪਿਆ ਵਾ ਰੁਮਾਲ, ਉਹ ਵਿੱਚ ਜਿਹੜਾ ਮੇਰਾ ਸਾਮਾਨ ਬੰਨ੍ਹਿਆ ਸੀ ਚੱਕ ਕੇ ਲੈ ਕੇ ਲੰਘੇਂਗੇ। ਆਹ ਦੇਖੋ ਕਾਗਜ਼ ਪਏ, ਕਾਗਜ਼ਾਂ ਵਿੱਚ ਬੰਨ੍ਹ ਕੇ ਵਿੱਚੋਂ ਵਿਚਾਲੇ ਲੈ ਗਏ ਸੀ। ਆਹ ਇਹ ਮਤਲਬ ਮਾਂਗੜ ਗਲੀ ਵਿੱਚ ਪਤਾ ਨਹੀਂ ਕਿੱਥੋਂ ਲੰਘ ਗਏ। ਵੀਰ ਜੀ, ਤੁਹਾਡੇ ਕੋਲ ਮੇਰੀ ਰਿਕੁਐਸਟ ਹੈਗੀ ਹੈ, ਮੈਂ ਗਰੀਬਣੀ ਹੈਗੀ ਵੀਰ ਜੀ, ਮੇਰੇ ਮਰੇ ਮਾਂ ਬਾਪ ਦੀ ਚੀਜ਼ ਹੈਗੀ, ਮੈਨੂੰ ਕਿਤੇ ਵੀ ਕਰਕੇ ਮੈਨੂੰ ਉਹ ਨਿਸ਼ਾਨ ਹੈ ਮੇਰੇ ਮਾਂ ਬਾਪ ਦੀ, ਮੈਨੂੰ ਦਿਲਾ ਦਿਓ ਵੀਰ ਜੀ। ਮੈਨੂੰ ਲੱਭ ਕੇ ਕਿਤੇ ਵੀ, ਹੱਥ ਜੋੜ ਕੇ ਗੁਜ਼ਾਰਿਸ਼ ਕਰਦੀ ਹਾਂ।
ਨਹੀਂ, ਤੁਹਾਡਾ ਦੁੱਖ ਬਿਲਕੁਲ ਜਾਇਜ਼ ਹੈ ਜੀ। ਦੇਖੋ, ਤੁਹਾਡੀਆਂ ਯਾਦਗਾਰੀ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਕਹਿ ਰਹੇ ਹੋ। ਕੀ ਕੀ ਨੁਕਸਾਨ ਹੋਇਆ ਤੁਹਾਡਾ?
ਵੀਰ ਜੀ, ਦੋ ਮੁੰਦਰੀਆਂ ਹੈਗੀਆਂ ਸੋਨੇ ਦੀਆਂ।
ਨਹੀਂ ਤੇ ਫਿਰ ਤੁਹਾਨੂੰ ਕਿਸੇ ਨੇ ਆਸ-ਪਾਸ ਰੋਕਿਆ ਵੀ ਨਹੀਂ ਹੈਗਾ ਜੀ ਵੀ ਤੁਸੀਂ ਕਿਉਂ ਮੁੰਦਰੀਆਂ?
ਨਾ ਵੀਰ ਜੀ, ਕਿਹਨੂੰ ਵੀ ਨਹੀਂ ਰੋਕਿਆ ਮੈਨੂੰ। ਇੱਥੇ ਰੋਕ ਲਿਆ, ਮੈਂ ਰੁਕ ਜਾਂਦੀ ਵੀਰ ਜੀ, ਕਿਹਨੂੰ ਵੀ ਨਹੀਂ ਰੋਕਿਆ ਮੈਨੂੰ।
ਤੇ ਹੁਣ ਤੁਸੀਂ ਫਿਰ ਪੁਲਿਸ ਪਾਸੇ ਆਪਣੀ ਦਰਖਾਸਤ ਦਿੱਤੀ ਹੈ ਜੀ, ਬੇਨਤੀ ਕੀਤੀ ਹੈ ਪੁਲਿਸ ਦੇ ਪਾਸ?
ਹਾਲੇ ਪੁਲਿਸ ਵਾਲੇ ਕੋਸ਼ਿਸ਼ ਕਰਦੇ ਹੈਗੇ, ਉਹ ਬਾਕੀ ਦਰਖਾਸਤ ਲਿਖੀ ਹੋਈ ਹੈ ਉਹਨਾਂ ਨੇ ਆਪਣੀ ਮੇਰੀ ਆਪਣੇ ਕੋਲ। ਕਹਿੰਦੇ ਹੈਗੇ ਤੁਹਾਡੀ ਹੈਲਪ ਕਰਨਗੇ, ਜਹਾਂ ਤਾਈਂ ਵੀ ਹੋਗੀ ਵਹਾਂ ਤਾਈਂ।
ਜਿਹੜੇ ਬੰਦਿਆਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਦਾ ਹੁਲੀਆ ਕਿੱਦਾਂ ਦਾ ਸੀ?
ਵੀਰ ਜੀ, ਉਹ ਦੋਨੀ ਬੰਦੇ ਖਾਸੀ ਲੰਬੇ ਲੰਬੇ ਜਿਹੇ ਸੀ, ਵਾਈਟ ਕਲਰ ਦਾ ਕੁਰਤਾ ਪਾਇਆ ਸੀ, ਚੇਕ ਵਾਲਾ ਉੱਪਰ ਇਹਦੇ ਕਾ ਕਪੜਾ ਜਿਹਾ ਪਾਇਆ ਹੋਇਆ ਸੀ, ਉੱਪਰੋਂ ਓੜਿਆ ਹੋਇਆ ਸੀ। ਲੰਬੇ ਲੰਬੇ ਜਿਹੇ ਹੈਗੇ, ਉਹ ਪੱਕੇ ਰੰਗ ਦੇ ਹੈਗੇ, ਤਿੰਨੇ ਹੀ ਬੰਦੇ ਸੀ, ਇੱਕ ਜਨਾਨੀ ਦੋ ਬੰਦੇ।
ਥੋੜਾ ਹੋਰ ਦੱਸੋ, ਹੁਲੀਏ ਬਾਰੇ ਹੋਰ ਦੱਸੋ ਥੋੜਾ ਜਿਹਾ।
ਵੀਰ ਜੀ, ਬਾਕੀ ਤਾਂ ਹੁਲੀਆ ਜਿਹੜੇ ਸਾਈਕਲ ਸਟੋਰ, ਪੰਜਾਬ ਸਾਈਕਲ ਸਟੋਰ ਵਿੱਚ ਜਿਹੜੇ ਵਰਕਰ ਬੈਠੇ ਨੇ ਉਹਨਾਂ ਨੂੰ ਵੀ ਪਤਾ ਹੈਗਾ, ਜਿਹੜਾ ਆਹ ਨੇੜੇ ਦੁਕਾਨ ਹੈਗੀ ਉਹਨਾਂ ਨੂੰ ਵੀ ਦੇਖਿਆ ਹੈਗਾ।
ਤੇ ਤੁਸੀਂ ਦੱਸੋ, ਉਹ ਤਾਂ ਦੇਖੋ ਅਗਲੀ ਕਈ ਵਾਰੀ ਅਗਲਾ ਗੌਰ ਨਹੀਂ ਕਰਦਾ, ਤੁਸੀਂ ਤਾਂ ਗੱਲਬਾਤ ਕੀਤੀ ਹੈ ਨਾ ਤੁਹਾਨੂੰ।
ਵੀਰ ਜੀ, ਲੰਬੇ ਜਿਹੇ ਹੈਗੇ, ਲੰਬੇ ਜਿਹੇ ਹੈਗੇ, ਹੱਟੇ ਕੱਟੇ ਹੈਗੇ, ਨਾਲ ਪੱਕੇ ਰੰਗ ਦੇ ਹੈਗੇ, ਨਾਲ ਭਾਰੀ ਜਿਹੇ ਚਿਹਰੇ ਹੈਗੇ ਉਹਨਾਂ ਦੇ ਤੀਨੀਆਂ ਦੇ।
ਅੱਛਾ, ਦੋ ਬੰਦੇ ਸੀਗੇ, ਇੱਕ ਲੇਡੀ ਸੀ।
ਇੱਕ ਲੇਡੀ ਸੀ।
ਲੇਡੀਜ਼ ਦੇ ਕਿੱਦਾਂ ਦੇ ਪਹਿਰਾਵਾ ਪਾਇਆ ਹੋਇਆ ਸੀ?
ਔਰ ਲੇਡੀ ਵਹੀ ਸਲਵਾਰ ਕੁੜਤੇ ਪਾਏ ਹੋਏ ਸੀ।
ਅੱਛਾ, ਉਹਨਾਂ ਦੇ ਕੋਲ ਕੀ ਸੀ, ਹੱਥਾਂ ਦੇ ਵਿੱਚ ਕੁਛ ਸੀਗਾ?
ਉਹ ਕੇ ਹੱਥਾਂ ਤੇ ਇੱਕ ਬੈਗ ਜਿਹਾ ਪਿਆ ਹੋਇਆ ਸੀ, ਉਹ ਫੜਿਆ ਹੋਇਆ ਸੀ ਹੱਥ ਤੇ, ਨਾਲ ਉਹ ਜਿਹੜਾ ਉਹ ਕਪੜਾ ਪਾਇਆ ਹੋਇਆ ਸੀ ਬੰਦੇ ਨੇ ਉਹ ਸਰ ਤੇ, ਉਹ ਕੇ ਤੋਂ ਹੱਥ ਤੇ ਕੇਵਲ ਕਪੜਾ ਹੀ ਲੱਗਿਆ ਹੋਇਆ ਸੀ, ਉਹ ਪਿੱਛੇ ਲੁਕੋਇਆ ਹੋਇਆ ਤਾਂ ਪਤਾ ਨਹੀਂ ਹੈਗਾ ਮੈਨੂੰ ਵੀਰ ਜੀ।
ਤੇ ਜਿਵੇਂ ਤੁਹਾਡੇ ਵਾਲੀਆਂ ਵੀ ਪਾਈਆਂ ਹੋਈਆਂ ਨੇ, ਤੁਸੀਂ ਤੁਹਾਡੀਆਂ ਵਾਲੀਆਂ ਦਾ ਤਾਂ ਬਚਾਅ ਹੋ ਗਿਆ।
ਵੀਰ ਜੀ, ਆ ਤਾਂ ਮੈਂ ਮੂੰਹ ਬੰਨਿਆ ਹੋਇਆ ਸੀ ਤਾਂ ਕਰਕੇ ਬਚ ਗਈ ਵੀਰ ਜੀ। ਮੈਨੂੰ ਡਾਊਟ ਸੀ ਕਿ ਮੇਰੇ ਨਾਲ ਕੁਝ ਗਲਤ ਤਾਂ ਨਹੀਂ ਹੁੰਦਾ। ਮੈਂ ਫਟਫਟ ਕਾਗਜ਼ ਖੋਲਿਆ, ਕਪੜਾ ਰੁਮਾਲ ਖੋਲਿਆ, ਮੈਂ ਉੱਥੋਂ ਭੱਜੀ ਬੈਂਕ ਵਿੱਚੋਂ। ਮੈਂ ਵੀਰ ਜੀ, ਮੈਂ ਕੀ ਕਰੀਏ, ਮੈਨੂੰ ਕੁਝ ਸਮਝ ਨਹੀਂ ਆਈ। ਉਹਨਾਂ ਨੇ ਮੇਰਾ ਦਿਮਾਗ ਘੁਮਾ ਦਿੱਤਾ, ਪਤਾ ਨਹੀਂ ਤੇ ਕੀ ਕਰ ਦਿੱਤਾ।
ਇਹ ਵਾਰਦਾਤ ਸਾਰੀ ਕਿਹੜੀ ਜਗ੍ਹਾ ਹੋਈ ਹੈ ਜੀ?
ਇਹ ਯੂਨੀਅਨ ਬੈਂਕ ਕੇ ਨੇੜੇ ਇੱਕ ਖੰਭਾ ਹੈਗਾ ਬਿਜਲੀ ਦਾ, ਜਿੱਥੇ ਗੱਡੀ ਖੜੀ ਰਹਿੰਦੀ ਆ, ਉੱਥੇ ਹੋਈ ਆ। ਇਹ ਜਿਹੜਾ ਪੰਜਾਬ ਮਾਰਕੀਟ ਹੈਗੀ ਆ, ਕਲਕੱਤਾ ਮਾਰਕੀਟ, ਉਹ ਕੇ ਮੂਹਰੇ ਹੀ।
ਜਿਹੜਾ ਅੱਛਾ, ਜਿਹੜਾ ਹੁਣ ਤੁਸੀਂ ਰੁਮਾਲ ਕਹਿ ਰਹੇ ਹੋ, ਰੁਮਾਲ ਕੋਈ ਮਿਲਿਆ, ਉਹ ਕੀ ਗੱਲਬਾਤ ਹੈ ਜੀ, ਰੁਮਾਲ ਮਿਲਿਆ ਤੁਸੀਂ ਕਹਿੰਦੇ ਹੋ?
ਵੀਰ ਜੀ, ਇਹਦੇ ਕੀ ਰੁਮਾਲ ਵਿੱਚ ਕਾਗਜ਼ ਵਿੱਚੋਂ ਉਹ ਅੰਗੂਠੀਆਂ ਬੰਨੀ ਹੋਈ ਸੀ।
ਅੱਛਾ, ਜਿਹੜਾ ਆਹ ਰੁਮਾਲ ਆਹ ਨੀਚੇ ਪਿਆ।
ਹਾਂਜੀ ਹਾਂਜੀ, ਇਹਦੇ ਕੇ ਰੁਮਾਲ ਵਿੱਚੋਂ।
ਅੱਛਾ, ਇਹ ਰੁਮਾਲ ਦੇ ਵਿੱਚ ਯਾਨੀ ਉਹ ਤੁਸੀਂ ਕਹਿੰਦੇ ਹੋ ਵੀ ਇਹ ਉਹ ਜਿਹੜੇ ਚੋਰ ਸੀਗੇ ਇੱਥੇ ਸਿੱਟ ਕੇ ਰੁਮਾਲ ਆ।
ਹਾਂਜੀ। ਹਾਂਜੀ, ਇਹਦੇ ਕਾ ਰੁਮਾਲ ਇੱਕ ਉਹਨੇ ਮੈਨੂੰ ਬੰਦ ਕੇ ਦਿੱਤਾ ਸੀ, ਉਹਨੂੰ ਮੈਂ ਬੈਂਕ ਵਿੱਚੋਂ ਖੋਲ ਕੇ ਦੇਖਿਆ, ਉੱਥੇ ਕੁਝ ਨਹੀਂ। ਉੱਥੇ ਮੈਂ ਬੈਂਕ ਦੇ ਨੇੜੇ ਹੀ ਸਿੱਟ ਦਿੱਤਾ ਸੀ। ਉੱਥੇ ਉਹ ਤੇ ਇੱਥੋਂ ਉੜ ਗਿਆ, ਪਤਾ ਨਹੀਂ ਕਿੱਥੇ ਚਲਾ ਗਿਆ। ਬਾਕੀ ਇਹ ਰੁਮਾਲ ਇੱਥੇ ਪਿਆ ਵਾ।
ਪੁਲਿਸ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਲਾਸਟ?
ਵੀਰ ਜੀ, ਮੈਂ ਪੁਲਿਸ ਨੂੰ ਇਹੀ ਕਹਿੰਦੀ ਹਾਂ ਕਿ ਮੇਰੀ ਹੈਲਪ ਕਰੋ। ਗੁਜ਼ਾਰਿਸ਼ ਹੈਗੀ ਹੈ ਮੇਰੀ ਕਿ ਮੇਰੀ ਮੁੰਦਰੀਆਂ ਜਿਹੜੀ ਗਈਆਂ ਹੈਗੀਆਂ, ਉਹ ਕਿਤੇ ਵੀ ਚੋਰਾਂ ਨੂੰ ਫੜ ਕੇ ਮੈਨੂੰ ਮੇਰਾ ਸਾਮਾਨ ਦਿੱਤਾ ਜਾਵੇ।
ਤੁਸੀਂ ਲਾਸਟ ਕਿੰਨੀ ਆਸ ਰੱਖਦੇ ਹੋ ਜੀ ਵੀ ਕਿੱਥੋਂ ਦੇ ਰਹਿਣ ਵਾਲੇ ਹੋ ਜੀ ਨਾਲੇ ਤੁਸੀਂ?
ਮੈਂ ਵੀਰ ਜੀ ਲੋਕਲ ਹੀ ਹੈਗੀ ਆ। ਮੈਂ ਪੁਲਿਸ ਤੋਂ ਪੂਰੀ ਆਸ ਰੱਖਦੀ ਹਾਂ ਕਿ ਉਹ ਮੇਰੀ ਹੈਲਪ ਕਰਨਗੇ, ਮੈਨੂੰ ਚੀਜ਼ ਜਿਹੜੇ ਚੋਰ ਲੈ ਕੇ ਗਏ ਹੈਗੇ ਉਹਨਾਂ ਨੂੰ ਲੱਭਣਗੇ ਔਰ ਮੈਨੂੰ ਮੇਰੀ ਚੀਜ਼ਾਂ ਮਿਲ ਜਾਣਗੀਆਂ।